ਵੇਖੋ, ਇਹ ਬੀਬੀ ਨੇ ਜਾ ਕੇ ਪੰਜ ਟਰੱਕ ਰਾਸ਼ਨ ਦੇ ਵੰਡੇ ਆ, ਕਿੱਡੀ ਵੱਡੀ ਸੇਵਾ ਕੀਤੀ ਆ। ਤੇ ਪਾਣੀ ਦੇ ਵਿੱਚ ਡੁੱਬ ਰਹੇ ਲੋਕਾਂ ਦਾ ਹਾਲ ਵੇਖੋ ਮੇਰੇ ਭਰਾ। ਤੇ ਇੱਦਾਂ ਤੁਹਾਨੂੰ ਜੋ ਹੋ ਰਹੀ ਹੈ ਕੁਦਰਤ ਆਫਤ ਵੱਲੋਂ, ਜੋ ਗਰੀਬ ਡੁੱਬ ਰਹੇ ਆ, ਉਹਨਾਂ ਦਾ ਹਾਲ ਦਿਖਾਉਂਦੇ ਆ ਜਿਹੜਾ।
ਪੰਜਾਬ ਜਿਹੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਅੱਜ ਹਰ ਬੰਦਾ ਜਿਹੜਾ ਉਸ ਸਥਿਤੀ ਨੂੰ ਦੇਖ ਕੇ ਅੱਜ ਉਹਦੇ ਸੁਭਾਵਿਕ ਅੰਦਰੋਂ ਮਨ ਦੇ ਵਿੱਚੋਂ ਜਿਹੜੀ ਇੱਕ ਭੁੱਬ ਨਿਕਲਦੀ ਹੈ, ਕਿਉਂਕਿ ਪੰਜਾਬੀ ਨੇ ਜਿਹੜੇ ਕਹਿੰਦੇ ਨੇ ਸਾਡਾ ਇਤਿਹਾਸ ਹੈ ਬਹੁਤ ਮਹਾਨ ਹੈ ਔਰ ਪੰਜਾਬ ਦੇ ਜਾਇਆਂ ਨੂੰ ਨਿੱਤ ਮੁਹਿੰਮਾਂ ਨੇ।
ਅਤੇ ਲੋਕੀ ਵੀ ਆਪਣੇ ਪੰਜਾਬੀ ਭਰਾ ਵੀ ਇੱਕ ਦੂਜੇ ਦਾ ਸਾਥ ਦੇਣ ਡੇ ਆ, ਵੱਧ ਤੋਂ ਵੱਧ ਰਾਸ਼ਨ ਲਿਆਉਣ ਡੇ, ਪਾਣੀ ਲਿਆਉਣ ਡੇ, ਬੜਾ ਕੁਛ ਕਰਨ ਡੇ ਆ।
ਸੋ ਜਦੋਂ ਵੀ ਕਿਤੇ ਪੂਰੇ ਮੁਲਕ ਦੇ ਵਿੱਚ ਲੋੜ ਪਈ ਹੈ ਤਾਂ ਪੰਜਾਬ ਨੇ ਪਹਿਲ ਕੀਤੀ ਹੈ ਤੇ ਅੱਜ ਪੰਜਾਬ ਦੇ ਵਿੱਚ ਉਹ ਹਾਲਾਤ ਬਣੇ ਨੇ ਤਾਂ ਹਰ ਪੰਜਾਬੀ ਦਿਲੋਂ ਹਮਦਰਦੀ ਕਰਦਾ ਤੇ ਹਰ ਤਰ੍ਹਾਂ ਦਾ ਜੋ ਤਿਲ ਫੁੱਲ ਇਕੱਠਾ ਹੁੰਦਾ ਉਹ ਸਾਰੇ ਅੱਜ ਇੱਥੇ ਸਹਿਯੋਗ ਦੇ ਲਈ ਆਉਂਦੇ ਨੇ।
ਤਾਂ ਤੁਸੀਂ ਮੇਰੇ ਭਰਾ ਇਸ ਬੀਬੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਪਲੀਜ਼ ਲਾਈਕ ਸ਼ੇਅਰ ਕਰ ਦਿਓ। ਐਡੀ ਵੱਡੀ ਸੇਵਾ ਲੈ ਕੇ ਆਈ ਆ ਨਾ, ਪਲੀਜ਼ ਇੱਕ ਸਬਸਕ੍ਰਾਈਬ ਆਪਣੇ ਵਾਸਤੇ ਜ਼ਰੂਰ ਬਣਦਾ ਯਾਰ, ਠੀਕ ਆ।
ਤੇ ਜ਼ਰੂਰਤ ਦੇ ਅਨੁਸਾਰ ਅੱਜ ਅਸੀਂ ਤਕਰੀਬਨ ਪੰਜ ਗੱਡੀਆਂ ਜਿਹੜੇ ਪੰਜ ਟਰੱਕ ਨੇ ਜਿਹੜੇ ਉਹ ਰਸਦ ਵੀ ਲੈ ਕੇ ਆਏ, ਪਸ਼ੂਆਂ ਦੇ ਲਈ ਜਿਹੜਾ ਚਾਰੇ ਦੀਆਂ ਜਿਹੜੀਆਂ ਗੱਠਾਂ ਨੇ ਉਹ ਵੀ ਲੈ ਕੇ ਆਏ।
ਇੱਕ ਸੋਚ ਮਾੜਾ ਜਿਹਾ ਟੱਚ ਕਰਨ ਦੇ ਨਾਲ ਕਿਸੇ ਦਾ ਕੁਛ ਨਹੀਂ ਵਿਗੜ ਜਾਂਦਾ, ਠੀਕ ਆ। ਅਗਲੇ ਦਾ ਹੌਸਲਾ ਵੱਧ ਜਾਂਦਾ ਯਾਰ, ਠੀਕ ਆ।
ਜਿੱਥੇ ਕਿਤੇ ਸਾਡੀ ਡਿਊਟੀ ਲੱਗਦੀ ਹੈ ਉੱਥੇ ਵੀ ਖੜ੍ਹੇ ਹਾਂ ਤੇ ਇਨਸਾਨੀਅਤ ਦੇ ਨਾਂ ਤੇ ਅਸੀਂ, ਕਿਉਂਕਿ ਬਾਬਾ ਜੀ ਲਗਾਤਾਰ ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਵਿੱਚ ਸੇਵਾ ਕਰਦੇ ਆ।
ਲਾਈਕ ਅਤੇ ਕਮੈਂਟ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ।
ਲੋਕੀ ਆਪਣੇ ਘਰਾਂ ਦੇ ਵਿੱਚ ਜਾਣ, ਪਾਣੀ ਦਾ ਜਿਹੜਾ ਵਹਾਅ ਜਿਹੜਾ ਉਹ ਘਟੇ ਤੇ ਉਹ ਆਪਣੇ ਘਰਾਂ 'ਚ ਜਾਣ ਤੇ ਜਿੱਥੇ ਤੁਸੀਂ ਸਾਡੀ ਡਿਊਟੀ ਲਾਓਗੇ ਉਹਨਾਂ ਦੇ ਘਰਾਂ ਦੇ ਜਾਣ ਉਪਰੰਤ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਆ।
ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਠੀਕ ਆ। ਬਾਕੀ ਵੇਖੋ ਕਿੱਦਾਂ ਸਾਰਿਆਂ ਜਾਣਿਆਂ ਨੇ ਕੁਝ ਕੁਝ ਸੰਬੰਧ ਪਾ ਕੇ ਪੰਜ ਟਰੱਕ ਰਾਸ਼ਨ ਦੇ ਲਿਆਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ ਵੀਰ ਜੀ, ਇਹ ਬਹੁਤ ਤਗੜੀ ਗੱਲ ਆ, ਠੀਕ ਆ।
ਮੈਂ ਆਪਣੇ ਪੂਰੇ ਇਲਾਕੇ ਦੇ ਵੱਲੋਂ, ਹਲਕਾ ਸੰਗਰੂਰ ਦੇ ਵੱਲੋਂ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਅਸੀਂ ਵਡਭਾਗੇ ਹੋਵਾਂਗੇ ਕਿ ਇਸ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੀ ਜਿਹੜੀ ਮਦਦ ਕਰੀ। ਬਹੁਤ ਬਹੁਤ।